ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਦੋਸਤੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਦਿੱਲੀ ਤੇ ਦਿੱਲੀ ਦੇ ਬੱਸ ਸਟੈਂਡ ਤੋਂ ਮੈਂ ਕੀਤਾ ਆਟੋ। ਮੀਂਹ ਬਹੁਤ ਜ਼ਿਆਦਾ ਸੀਗਾ, ਤੁਸੀਂ ਦੇਖ ਸਕਦੇ ਹੋ ਬਰਸਾਤ ਦਾ ਪੂਰਾ ਜ਼ੋਰ ਹੈ। ਤੇ ਉਸ ਤੋਂ ਬਾਅਦ ਅਸੀਂ ਪੁੱਜ ਗਏ ਜੀ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਤੇ ਇੱਥੇ ਅਸੀਂ ਨਤਮਸਤਕ ਹੋਏ। ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਅਸੀਂ ਦਰਬਾਰ ਸਾਹਿਬ ਵਾਲੀ ਸਾਈਡ ਜਾ ਰਹੇ ਹਾਂ ਤੇ ਅੰਦਰ ਜਿਹੜਾ ਕੈਮਰਾ ਅਲਾਊਡ ਨਹੀਂ ਸੀ। ਮੱਥਾ ਟੇਕਿਆ ਤੇ ਬਾਹਰ ਪਰਿਕਰਮਾ ਕੀਤੀ ਸਰੋਵਰ ਦੀ ਤੇ ਅੰਦਰ ਗੁਰਦੁਆਰੇ ਦੇ ਬੈਠ ਕੇ ਜਿਹੜਾ ਸਕੂਨ ਮਿਲਦਾ, ਉਹ ਅਲੱਗ ਹੀ ਅਹਿਸਾਸ ਹੁੰਦਾ ਇੱਕ ਮਨ ਨੂੰ। ਤੇ ਸਾਹਮਣੇ ਦਰਬਾਰ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਬਹੁਤ ਜਿਹੜਾ ਵਧੀਆ ਸੁੰਦਰ ਸਾਫ਼ ਦ੍ਰਿਸ਼ ਸੀਗਾ। ਵਰਖਾ ਪੈਣ ਕਰਕੇ ਮੌਸਮ ਬਹੁਤ ਠੰਡਾ ਸੀਗਾ, ਜਾਣੀ ਕਿ ਵਧੀਆ ਆਰਾਮ ਦੇ ਨਾਲ ਅਸੀਂ ਘੁੰਮੇ ਫਿਰੇ ਤੇ ਦਰਸ਼ਨ ਦੀਦਾਰ ਕੀਤੇ ਵਾਹਿਗੁਰੂ ਦੇ ਤੇ ਪਰਿਕਰਮਾ ਕੀਤੀ ਪੂਰੀ। ਤੇ ਉਸ ਤੋਂ ਬਾਅਦ ਸਾਹਮਣੇ ਜਿਹੜੀ ਬਿਲਡਿੰਗ ਇੱਕ ਤਿਆਰ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ, ਇਹ ਵੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਸੀਗੀ। ਸੋਚਿਆ ਵੀ ਤੁਹਾਨੂੰ ਇਹਦਾ ਵੀ ਥੋੜ੍ਹਾ ਜਿਹਾ ਦੀਦਾਰ ਕਰਾਇਆ ਜਾਵਾਂ। ਤੇ ਉਸ ਤੋਂ ਬਾਅਦ ਅਸੀਂ ਗੱਲਾਂ ਬਾਤਾਂ ਕੀਤੀਆਂ ਤੇ ਨਾਈਟ ਇੱਥੇ ਹੀ ਹੋ ਗਈ ਸੀਗੀ ਸਾਨੂੰ ਘੁੰਮਦੇ ਫਿਰਦਿਆਂ ਨੂੰ। ਨਾਈਟ ਦਾ ਦ੍ਰਿਸ਼ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਵਧੀਆ ਸੀਗਾ। ਤੇ ਹੋਰ ਵੀ ਸਾਡੇ ਏਰੀਏ ਦੇ ਉੱਥੇ ਮੈਨੂੰ ਦੋ ਚਾਰ ਬੰਦੇ ਮਿਲੇ। ਉਸ ਤੋਂ ਬਾਅਦ ਅਸੀਂ ਤੁਰ ਪਏ ਆਪਣੇ ਰੂਮ ਵੱਲ ਤੇ ਆਹ ਬ੍ਰਿਜ ਦੇ ਥੱਲਿਓਂ ਤੇ ਆਹ ਬਿਲਡਿੰਗਾਂ ਦੇਖੋ ਕਿਵੇਂ ਸਜਾਈਆਂ ਹੋਈਆਂ। ਬਹੁਤ ਵਧੀਆ ਜਿਹੜਾ ਦਿੱਲੀ ਦਾ ਨਜ਼ਾਰਾ ਸੀਗਾ। ਤੇ ਚੈਨਲ ਕਰ ਲਿਓ ਸਾਰੇ ਸਾਡੇ ਸਬਸਕ੍ਰਾਈਬ।